ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਵਧੀਆ।
ਬਹੁਤ ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਹਾਂ ਡਾਕਟਰ ਸਾਹਿਬ, ਬੱਬੂ ਹੈ ਜੀ, ਪਿੰਡ ਸਲਾਬਤਪੁਰਾ ਜੀ ਆਪਣਾ, ਜ਼ਿਲ੍ਹਾ ਆਪਾਂ ਨੂੰ ਬਠਿੰਡਾ ਪੈਂਦਾ, ਜਿਹੜੇ ਭਦੌੜ ਰਹਿ ਗਿਆ ਜੀ, ਭਗਤਾ ਭਾਈ ਰੂਪਾ।
ਜ਼ਿਲ੍ਹਾ ਬਾਈ? ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
ਤਿਹੱਤਰ ਚਾਰ ਤਿਹੱਤਰ ਜੀ ਸਤਾਰਾਂ ਤਿੰਨ ਸਤਾਰਾਂ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਕਿਹੜਾ ਸੂਆ ਸੂਈ ਹੈ ਬਾਈ?
ਇਹ ਡਾਕਟਰ ਸਾਹਿਬ ਪਲੂਣ ਵੱਛੀ ਸੂਈ ਹੈ ਜੀ।
ਕਦੋਂ ਸੂਈ ਹੈ ਵੀਰੇ?
ਇਹਨੂੰ ਜੀ ਤਿੰਨ ਸਾਢੇ ਤਿੰਨ ਘੰਟੇ ਹੋ ਗਏ ਜੀ।
ਬੱਚਾ ਕੀ ਦਿੱਤਾ?
ਵੱਛੀ ਦਿੱਤੀ ਹੈ ਜੀ।
ਵੱਛੀ ਬੜੀ ਚੰਗੀ ਹੈ ਨਾ?
ਹਾਂਜੀ, ਵੱਛੀ ਬਹੁਤ ਵਧੀਆ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ ਵੱਛੀ ਆ ਬਾਈ। ਤੇ ਜੇਰ ਪੈ ਗਈ ਹੈ?
ਹਾਂਜੀ, ਜੇਰ ਜਮਾ ਕੰਪਲੀਟ ਪੈ ਗਈ।
ਜੇਰ ਆ ਪਈ ਆ ਬੱਠਲ ਚ, ਕੰਪਲੀਟ ਆ, ਓਕੇ ਆ। ਕਿੰਨਾ ਕੁ?
ਬਾਕੀ ਇਹ ਸਵਾ ਕੁ ਦੋ ਸਾਲ ਦੀ ਡਾਕਟਰ ਸਾਹਿਬ, ਦੋ ਦੰਦ ਆ ਜੀ, ਦਿਖਾ ਦਿੰਨੇ ਆਪਾਂ।
ਓਕੇ, ਦੋ ਦੰਦ ਆ ਜੀ। ਠੀਕ ਆ ਬਾਈ, ਦੰਦ ਜ਼ਰੂਰ ਚੈੱਕ ਕਰਵਾਵਾਂਗੇ, ਦੋ ਦੰਦ ਆ, ਠੀਕ ਆ ਕਿ ਨਹੀਂ?
ਸਵਾ ਸਵਾ ਕੁ ਦੋ ਸਾਲ ਦੀ ਹੈ ਜੀ ਇਹ, ਕਹਿਣ ਵਾਲੀ ਗੱਲ ਨਹੀਂ, ਆਵਾ ਅਗਲਾ ਚੈੱਕ ਕਰਕੇ ਲੈ ਜੀ।
ਹੂੰ, ਓਕੇ ਆ ਬਾਈ, ਜਮਾ ਦੋ ਦੰਦ ਆ।
ਹਾਂਜੀ, ਦੁੱਧ ਇਹਦੀ ਪੰਦਰਾਂ ਕਿਲੋ ਦੀ ਉਮੀਦ ਹੈ ਜੀ, ਪੰਦਰਾਂ ਸੋਲਾਂ ਕਿਲੋ, ਜਿਹੜੇ ਹਿਸਾਬ ਨਾਲ ਇਹਦਾ ਢਾਂਚਾ ਤੇ ਥਣ ਲੇਵਾ, ਇਹ ਤਾਂ ਜਾਪਾ ਜਾਂ ਮੰਨਿਆ ਵਾ, ਤੁਹਾਨੂੰ ਵੀ ਪਤਾ।
ਕਿੰਨਾ ਦੁੱਧ ਦੇ ਦੂ ਜਾਂ ਕਿੰਨਾ ਕੁ ਭਰੋਸਾ ਰੱਖਿਆ ਬਾਈ? ਠੀਕ ਹੈ ਜੀ। ਹੂੰ, ਸਹੀ ਗੱਲ ਆ ਬਾਈ,
ਤੇ ਬਾਕੀ ਸੋਹਣੀ ਸੁਨੱਖੀ ਆ ਵੀ, ਬਾਹਲੀ ਵੱਡੀ ਵੀ ਨਹੀਂ, ਬਾਹਲੀ ਛੋਟੀ ਵੀ ਨਹੀਂ, ਬਾਕੀ ਜੇ ਉਮਰ ਚ ਜਮੇ ਲਵੀ ਆ ਜੀ ਡਾਕਟਰ ਸਾਹਿਬ।
ਲਵੀ ਆ ਹਜੇ।
ਹਾਂਜੀ,
ਖੋਲੀ ਬਾਈ ਤੋਰੀ। ਸੂਈ ਸਵਾਈ ਆ, ਬੱਚਾ ਵੱਛੀ ਦੇਤੀ, ਜੇਰ ਬੱਠਲ ਚ ਪਈ ਆ, ਕੰਪਲੀਟ ਆ।
ਆ ਜਾ, ਆ ਜਾ ਪੁੱਤ,
ਥਣ ਬੜਾ ਚੰਗਾ ਲੱਗਿਆ, ਦੰਦਾਂ 'ਚ ਵਹਿੜ ਆ, ਦੋ ਦੰਦ ਵਹਿੜ ਆ ਬਾਈ।
ਆ ਜਾ, ਆ ਜਾ।
ਸਾਰੀਆਂ ਗੱਲਾਂ ਓਕੇ ਆ, ਕਿਸੇ ਪਾਸਿਓਂ ਕਰਮ ਵਾਲੀ ਨੂੰ ਕੋਈ ਘਾਟ ਨਹੀਂ ਬਾਈ। ਬਰੀਡ ਇੱਕ ਨੰਬਰ, ਗਰਮੀ ਨਹੀਂ ਮੰਨਦੀ, ਹੈਂਡ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ ਆ, ਓਕੇ ਨਹੀਂ ਬਾਈ?
ਹਾਂਜੀ ਹਾਂਜੀ, ਜਰਸੀ ਤੇ ਐਚ ਐਫ ਦਾ ਕ੍ਰਾਸ ਹੈ ਜੀ।
ਹੂੰ, ਗਰਮੀ ਨਹੀਂ ਮੰਨਦੀ ਬਿਲਕੁਲ ਵੀ। ਸਹੀ ਗੱਲ ਆ ਬਾਈ।
ਹਾਂਜੀ, ਤਾਂ ਹੀ ਬੱਚੀ ਉਹ ਜੀ ਦਿੱਤੀ ਹੈ ਜੀ ਇਹਨੇ।
ਹੂੰ, ਜਰਸੀ ਤੇ ਐਚ ਐਫ ਦਾ ਕ੍ਰਾਸ, ਫੁੱਲ ਬਰੀਡ, ਕਿਆ ਬਾਤ ਆ ਬਾਈ।
ਹਾਂਜੀ,
ਤੋਰਾ, ਬਰੀਡ, ਕੱਦ, ਥਣ ਇੱਕ ਨੰਬਰ ਆ, ਨੇੜ ਤੋਂ ਚੈੱਕ ਕਰਵਾਉਣੇ, ਥਣ ਹੀ ਬਹੁਤ ਚੰਗਾ ਲੱਗਿਆ।
ਲੇਵਾ ਲੂਵਾ ਦਿਖਾ ਦਿਓ ਜੀ ਨੇੜੇ ਕਰਕੇ,
ਚਵਾਈ ਕਿਵੇਂ ਆ ਬਾਈ?
ਬੜਾ ਚੰਗਾ ਜੀ ਕਲਰ। ਚਵਾਈ ਬਹੁਤ ਸੋਹਣੀ ਡਾਕਟਰ ਸਾਹਿਬ, ਮਾੜੀ ਮੋਟੀ ਔਲ ਤਾਂ ਕਰਦੀ ਹੈ ਜੀ ਹਜੇ ਪਲੂਣ ਕਰਕੇ, ਵੀ ਉਹਨਾਂ ਕੁ ਤਾਂ ਹੱਕ ਵੀ ਕਰਨ ਦਾ ਪਲੂਣ ਆ ਜੀ।
ਠੀਕ ਆ, ਓਕੇ, ਠੀਕ ਆ ਬਾਈ, ਸਹੀ ਗੱਲ ਆ ਬਾਈ।
ਹਾਂਜੀ, ਐ ਨਹੀਂ ਕੋਈ ਗੱਲ
ਹੂੰ, ਕੀ ਮੁੱਲ ਆ ਫਿਰ ਜਾਇਜ਼ ਆ?
ਡਾਕਟਰ ਸਾਹਿਬ, ਇਹ ਕੋਈ ਸੱਠ ਨਹੀਂ, ਕੋਈ ਪੈਂਹਠ ਨਹੀਂ ਜੀ, ਇਹ ਤਰਵੰਜਾ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਠੀਕ ਹੈ ਜੀ, ਤਰਵੰਜਾ ਹਜ਼ਾਰ ਦੀ ਬੈੜ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ, ਨਾ ਪੁੱਤ,
ਮੁੱਲ ਕਰਾਉਣਾ ਸੱਠ ਪੈਂਹਠ ਜਿੱਦਾਂ ਮਰਜ਼ੀ ਕਰਾ ਲਓ ਬਾਈ, ਬੈੜ ਚੰਗੀ ਆ, ਸੂਈ ਸਵਾਈ ਸਾਰੀਆਂ ਗੱਲਾਂ ਓਕੇ ਆ, ਦੰਦਾਂ 'ਚ ਬੈੜ ਆ ਗਈ। ਲੇਵਾ ਬਹੁਤ ਚੰਗਾ ਹਨਾ, ਫੀਟਿੰਗ ਬੜੀ ਚੰਗੀ ਆ ਕਰਮ ਵਾਲੀ ਦੀ।
ਬਾਹਲਾ ਚੰਗਾ ਜੀ ਫਿਟਿੰਗ ਵਾਲਾ ਲੇਵਾ, ਬੱਚੇ ਮਾਰੀ ਥੋੜੀ ਕਾਹਲੀ ਕਰਦੀ ਆ।
ਹੂੰ, ਸਹੀ ਗੱਲ ਆ ਬਾਈ। ਹੂੰ, ਬਰੀਡ ਇੱਕ ਨੰਬਰ ਆ ਤੇ ਲੇਵਾ ਨੇੜ ਤੋਂ ਚੈੱਕ ਕਰਵਾਉਣੇ, ਬਹੁਤ ਸੋਹਣੀ ਫੀਟਿੰਗ ਆ ਲੇਵੇ ਦੀ।
ਹਾਂਜੀ,
ਲੈ ਕਿਆ ਬਾਤ ਆ, ਇਧਰੋਂ ਲੇਵਾ ਚੈੱਕ ਕਰਵਾਉਣੇ, ਇੱਕ ਨੰਬਰ।
ਥੱਬੇ ਦਾ ਲੇਵਾ ਜੀ ਡਾਕਟਰ ਸਾਹਿਬ।
ਹੂੰ, ਬਾਕੀ ਮੁੱਲ ਵੀ ਬਾਈ ਜਾਇਜ਼ ਆ, ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਲੈ ਬਾਈ ਤਾਰਾਂ ਬਾਈ ਕਹਿੰਦਾ ਕੋਈ ਚੱਕਰ ਨਹੀਂ, ਮਾਰ ਕੇ ਵਿਖਾ ਦਿੰਦੇ। ਮੁੱਲ ਜਮਾਂ ਜਾਇਜ਼ ਆ ਨਾ।
ਹਾਂ ਡਾਕਟਰ ਸਾਹਿਬ, ਫਿਰ ਮੁੱਲ ਜੀ ਜੇ ਬਾਹਲਾ ਕਰਾਂਗੇ ਫੇਰ ਵੀ ਨੀ ਡੰਗਰ ਵਿਕਦਾ, ਇਹ ਥੋੜਾ ਕਰਦੇ ਆ ਜੀ ਸਾਨੂੰ ਨਹੀਂ ਕੁਛ ਬਣਦਾ, ਰੌਲਾ ਐ ਆ।
ਹੂੰ, ਸਹੀ ਗੱਲ ਆ।
ਜੇ ਦੋ ਪੈਸੇ ਬਣ ਗਏ ਤੁਹਾਨੂੰ ਵੀ ਪਤਾ ਹਨਾ, ਇੱਕ ਦੋ ਪਸ਼ੂ ਲੈ ਕੇ ਵੇਚਣੇ ਹੁੰਦੇ ਆਪਾਂ, ਕਿਹੜਾ ਕੋਈ ਬੱਗ ਲੈ ਕੇ ਵੇਚਣਾ, ਆਹ ਰੌਲਾ।
ਨਹੀਂ ਨਹੀਂ, ਹੂੰ, ਸਹੀ ਗੱਲ ਆ ਬਾਈ।
ਹਜ਼ਾਰ ਦੋ ਹਜ਼ਾਰ ਹੀ ਗੱਲ ਹੁੰਦੀ ਹੈ ਇੱਥੇ, ਆਪਾਂ ਹਜ਼ਾਰ ਦੋ ਹਜ਼ਾਰ ਨਾਲ ਪਸ਼ੂ ਦੇ ਕੇ ਖੁਸ਼ ਆ, ਅਗਲਾ ਵੀ ਖੁਸ਼ ਆ, ਆਪਾਂ ਵੀ ਖੁਸ਼ ਆ।
ਹੂੰ ਹੂੰ,
ਬਾਹਲਾ ਲਾਲਚ ਕਰਨ ਪਵਾਂਗੇ ਫਿਰ ਤੁਹਾਨੂੰ ਵੀ ਪਤਾ ਹਨਾ, ਬਾਹਲੇ ਵਾਲਾ ਮਰਦਾ ਹੀ ਹੈ ਬੰਦਾ।
ਸਹੀ ਹੈ ਬਾਈ, ਸਹੀ ਹੈ।
ਆ ਫੜੋ ਤਾਂ, ਫੜ ਲਓ, ਫੜ ਲਓ।
ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਬਾਹਲੀ ਚੰਗੀ ਚਵਾਈ ਦਾ ਸਾਹਿਬ। ਨਾ ਜੀ ਨਾ।
ਕਿਆ ਬਾਤ ਹੈ, ਬਾਹਲਾ ਚੰਗਾ ਚੋਣ।
ਮੂਰਲਾ ਥਣ ਇਹਦਾ, ਮਗਰ ਲਾਈਨ ਦੇਖ ਲਓ ਜੀ।
ਹੂੰ, ਲੈ ਇੱਕ ਨੰਬਰ ਚਵਾਈ ਆ ਨਾ।
ਜਮਾ ਜੀ। ਮੈਂ ਕਿਹਾ ਬਾਅਦ ਜਿਹੜੀ ਤੁਹਾਨੂੰ ਗੱਲ ਦੱਸੀ ਵੀ ਇੰਨੀ ਕੁ ਜਿੰਨੇ ਕਾ ਪੈਰ ਜਿਹਾ ਚੱਕਦੀ, ਇੰਨੀ ਕੀ ਔਲ ਕਰਦੀ ਆ ਵੀ ਬਾਹਲੀ ਭੈਣ ਭਰਾ ਐ ਨਾ ਮੰਨੋ ਵੀ ਬਾਹਲੀ ਔਲ ਕਰਦੀ ਆ।
ਹੂੰ ਹੂੰ ਸਹੀ ਗੱਲ ਆ ਬਈ, ਜਮਾ ਜਾਇਜ਼।
ਲਓ ਜੀ, ਹੁਣ ਨੇੜੇ ਕਰਕੇ ਥਣ ਦਿਖਾ ਦਿਓ ਜੀ।
ਹਾਂ, ਥਣ ਜ਼ਰੂਰ ਦਿਖਾ ਦਿੰਦੇ ਇੱਕ ਵਾਰੀ ਨੇੜੇ ਤੋਂ।
ਦੇਖੋ ਜੀ, ਪਸਮਾ ਕਰਕੇ ਕਿੰਨਾ ਚੰਗਾ ਥਣ।
ਲੈ ਬਈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਲੇਵਾ ਲੂਵਾ ਬਹੁਤ ਆ।
ਮਗਰ ਦੀ ਦਿਖਾ ਦਿਓ।
ਬਾਕੀ ਮੁੱਲ ਵੱਡੀ ਗੱਲ ਜਮਾ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਮਾਨਤਾਨ ਹੋ ਜਾਊ।
ਖੱਬੇ ਦਾ ਲੇਵਾ ਜੀ, ਉਹ ਗੱਲ ਨਹੀਂ ਹੋਊਗੀ। ਇਹ ਤਾਂ ਹਜੇ ਪਸਮਾਈ ਨਹੀਂ ਸੀ ਆਪਾਂ ਤਾਂ ਪਹਿਲਾਂ ਜਿਹੜਾ ਚੋਤਾ ਚੋਤਾ ਦਾ ਦੋ ਢਾਈ ਕਿਲੋ।
ਹੂੰ, ਸਹੀ ਗੱਲ,
ਉਹ ਮੈਂ ਜੀ ਇੱਕ ਗੱਲ ਦੱਸਣੀ ਭੁੱਲ ਗਿਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਜਿਹੜਾ ਚੋਇਆ ਪਿਆ।
ਠੀਕ ਆ ਬਾਈ।
ਉਹ ਵੀ ਆਪਾਂ ਤੋਂ ਚੋਇਆ ਚੋਇਆ ਸੀ ਜੀ, ਆਪਾਂ ਤਾਂ ਚੋਇਆ ਪਿਆ ਦਿਖਾ ਸਕਦੇ ਹਾਂ ਜੀ।
ਹੂੰ, ਠੀਕ ਆ, ਰੱਖੀ ਬੈਠੇ ਹੋ?
ਲੋ ਆ ਪਿਆ ਜੀ, ਰੱਖੀ ਬੈਠੇ ਜੀ ਮੈਂ ਤਾਂ।
ਆ ਪਿਆ ਬਾਈ, ਬਾਲਟੀ 'ਚ ਪਈ ਆ। ਠੀਕ ਆ ਕਿ ਨਹੀਂ? ਬੌਲਾ ਬਾਈ ਨੇ ਕੱਢਿਆ ਜਿਹੜਾ।
ਆ ਪਿਆ। ਹਾਂਜੀ, ਢਾਈ ਕਿਲੋ ਹੋਵੇ ਜੀ, ਸਵਾ ਦੋ ਕਿਲੋ ਹੋਵੇ, ਤੁਹਾਡੇ ਸਾਹਮਣੇ।
ਤੇ ਕਿਸੇ ਹੂੰ ਕਿਸੇ ਵੀਰ ਨੂੰ ਬੈਡ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।